ਜਦੋਂ ਵੀ ਸਿੱਖ ਫੌਜ ਦੀ ਸਥਾਪਨਾ ਹੋਈ, ਉਦੋਂ ਪਹਿਲਾ ਬੱਚਾ ਕੌਣ ਸੀ? ਹਿੰਦੂ ਸੀ ਨਾ, ਸਨਾਤਨੀ ਸੀ ਨਾ। ਅਸੀਂ ਉਸ ਹੱਕ ਨਾਲ ਗੱਲ ਕਰ ਰਹੇ ਹਾਂ। ਜਿਹੜੀ ਸਾਂਝੀ ਵਾਰਤਾ ਦੀ ਗੱਲ ਸਾਡੇ ਨਾਲ ਹੋਣੀ ਚਾਹੀਦੀ ਸੀਗੀ, ਉਹ ਮੁਸਲਿਮ ਸਮਾਜ ਨਾਲ ਕੀਤੀ ਜਾ ਰਹੀ ਹੈ।
ਤੁਸੀਂ ਈਸਾਈ ਭਾਈਚਾਰੇ ਨੂੰ ਬੁਲਾ ਲਓ, ਮੁਸਲਿਮ ਭਾਈਚਾਰੇ ਨੂੰ ਬੁਲਾ ਲਓ, ਦੇਗ ਦਾ ਪ੍ਰਸ਼ਾਦ ਖਵਾ ਕੇ ਦਿਖਾ ਦਿਓ, ਮੈਂ ਮੰਨ ਜੂੰਗਾ।
ਆਪਾਂ ਮੱਕੇ ਚੱਲਦੇ ਹਾਂ, ਉੱਥੇ ਜਾ ਕੇ ਸ਼੍ਰੀ ਅਖੰਡ ਸਾਹਿਬ ਜੀ ਦਾ ਪਾਠ ਕਰਕੇ ਦਿਖਾਓ। ਚਲੋ ਕਰਾਓ ਕਰਾਓ
ਕਰਾ ਦੇਣ, ਚਲੋ ਇੱਦਾਂ ਹੀ ਕਰਾ ਦੇਣ ਫਿਰ,
ਕਦੀ ਵੀ ਨਹੀਂ ਹੋਊਗਾ ਭਾਜੀ,
ਕਰਾਓ, ਚਲੋ
ਛੋਟੀ ਜਿਹੀ ਗੱਲ ਹੈ।
ਕਦੀ ਵੀ ਨਹੀਂ ਹੋਊਗਾ।
ਸਾਡੇ ਨਾਲ ਚਲੋ, ਦੁਰਗਿਆਣਾ ਮੰਦਿਰ ਅਸੀਂ ਕਰਾਨੇ ਆ।
ਮੈਂ ਦੱਸਾਂ,
ਇੱਕ ਮਿੰਟ, ਇੱਕ ਮਿੰਟ, ਮੈਂ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਤੁਸੀਂ ਮੈਨੂੰ ਸਵਾਲ ਕਰੋ ਜਾਂ ਮੈਂ ਤੁਹਾਡੇ ਕੋਲ ਆਵਾਂ, ਮੈਂ ਪਰਲੇ ਪਾਸੇ ਨੂੰ ਮੂੰਹ ਕਰਕੇ ਜਵਾਬ ਦਊਂਗਾ।
ਜਦੋਂ ਇੱਕ ਮਿੰਟ ਥਾਪੜ ਸਾਹਿਬ, ਜਦੋਂ ਜਦੋਂ
ਲੜਾਈਆਂ ਤਾਂ ਅਸੀਂ ਲੜੀਆਂ ਮੁਗਲਾਂ ਦੇ ਨਾਲ ਰਲ ਕੇ, ਹੈਂ ਅਸੀਂ ਪਗੜੀਧਾਰੀਆਂ ਨਾਲ ਲੜ ਕੇ ਲੜਾਈਆਂ। ਕਿਹਨੇ ਲੜੀਆਂ? ਅਸੀਂ ਲੋਕਾਂ ਨੇ। ਹੱਕ ਕਿਹਨੂੰ ਦਿੱਤਾ ਜਾ ਰਿਹਾ? ਹੋਊਗੀ ਨਾ ਤਕਲੀਫ।
ਤੁਹਾਨੂੰ ਰੋਕ ਤੁਹਾਨੂੰ ਰੋਕਿਆ ਵੈਸੇ ਕਿਸੇ ਨੇ? ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਕਿਸੇ ਨੇ ਰੋਕਿਆ ਵੀ ਤੁਸੀਂ ਉੱਥੇ ਜਾ ਕੇ ਤੁਸੀਂ ਕਰਕੇ ਦੇ ਗਏ ਹੋ?
ਮਤਲਬ ਇੱਧਰੋਂ ਮੈਂ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰਦਾ ਵਾਂ, ਉੱਧਰੋਂ ਕਿਸੇ ਨਿਹੰਗ ਸਾਹਿਬ ਨੂੰ ਚੰਗਾ ਨਾ ਲੱਗਿਆ ਕਿ ਗਾਟਾ ਵੱਢ ਦੇਣ। ਹੱਕ ਸਾਡਾ ਦੇਣਾ ਬਣਦਾ ਸੀਗਾ, ਉਹ ਮੁਸਲਿਮ ਸਮਾਜ ਨੂੰ ਦਿੱਤਾ ਜਾ ਰਿਹਾ। ਹਾਂ, ਹੱਕ ਕੀ ਬਣਦਾ ਸੀ? ਨਰਾਤੇ ਆ ਰਹੇ ਸੀ, ਮਾਂ ਦੀ ਚੌਂਕੀ ਕਰਾਉਂਦੇ, ਹਨੂੰਮਾਨ ਚਾਲੀਸਾ ਦਾ ਪਾਠ ਕਰਾਉਂਦੇ, ਦੇਵੀਆਂ ਦੀ ਕੰਜਕਾਂ ਬਿਠਾਉਂਦੇ। ਜਿਹੜਾ ਹੱਕ ਸਾਡਾ ਬਣਦਾ ਸੀਗਾ, ਉਹ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ। ਹਿੰਦੂਆਂ ਦੀ ਕੁੜੀਆਂ ਤਾਂ ਸਿੱਖਾਂ 'ਚ ਵਿਆਹੀ ਜਾਂਦੀਆਂ, ਸਿੱਖਾਂ ਦੀ ਕੁੜੀਆਂ ਹਿੰਦੂਆਂ 'ਚ ਵਿਆਹੀ ਜਾਂਦੀਆਂ। ਇਹ ਸਾਡੇ ਨਾਲ ਮਤਭੇਦ ਮਨਭੇਦ ਕਿਉਂ ਪਾਏ ਜਾ ਰਹੇ ਨੇ?
ਮੰਦਰਾਂ ਦੇ ਵਿੱਚ ਵੀ ਤੁਸੀਂ ਕਹਿੰਦੇ ਹੋ ਪਾਠ ਕਰਨ ਦੀ ਫਿਰ ਇਜਾਜ਼ਤ ਮਿਲੇ?
ਅਖੰਡ ਪਾਠ ਦੀ ਬਿਲਕੁਲ ਸਾਨੂੰ ਕੋਈ ਫਰਕ ਹੀ ਨਹੀਂ।
ਸਾਨੂੰ ਕੋਈ ਹੁੰਦੇ ਵੀ ਆ
ਸਾਡੇ
ਕੀ ਨਾ, ਤੁਸੀਂ ਗੱਲ ਨਹੀਂ ਸਮਝੇ। ਉਹਨੇ ਦੇਖਿਆ ਵੀ ਇੱਥੇ ਜੇ ਨਮਾਜ਼ ਹੋ ਸਕਦੀ ਤਾਂ ਇਹਨਾਂ ਬਾਰੇ ਕੁਝ ਵੀ ਬੋਲਿਆ ਜਾ ਸਕਦਾ।
ਕੁਝ ਵੀ ਬੋਲਿਆ ਜਾ
ਉਹਨੇ ਗੁਰੂ ਸਾਹਿਬ ਬਾਰੇ ਬੋਲਤਾ ਕਿ ਸੱਤ ਸਾਲ ਦਾ ਨਿਆਣਾ, ਨੌ ਸਾਲ ਦਾ ਨਿਆਣਾ, ਤੁਸੀਂ ਸਾਰਿਆਂ ਨੂੰ ਜਾਣਕਾਰੀ ਹੈ, ਮੈਨੂੰ ਬੋਲਣ ਦੀ ਲੋੜ ਨਹੀਂ। ਸਾਡੇ ਤਾਂ ਸ਼ਮਸ਼ਾਨ ਘਾਟ ਵੀ ਹਲੇ ਤੱਕ ਸਾਂਝੇ ਨੇ। ਅਸੀਂ ਕੋਈ ਜਿਹੜੀ ਵਿਧੀ ਅਲੱਗ ਨਹੀਂ ਬਣਾਈ, ਨਾ ਸਿੱਖਾਂ ਨੇ ਨਾ ਹਿੰਦੂਆਂ ਨੇ, ਇੱਕੋ ਹੀ ਵਿਧੀ ਨਾਲ ਚੱਲ ਰਹੇ ਆ। ਪਰਮਿੰਦਰ ਸਿੰਘ ਪਰਮਿੰਦਰ ਕੁਮਾਰ ਹੋ ਸਕਦਾ, ਜਤਿੰਦਰ ਸਿੰਘ ਜਤਿੰਦਰ ਕੁਮਾਰ ਹੋ ਸਕਦਾ, ਜਤਿੰਦਰ ਖਾਨ ਪਰਮਿੰਦਰ ਖਾਨ ਨਹੀਂ ਹੋ ਸਕਦਾ।
ਤਾਂ ਸਾਂਝੀ ਬਾਤ ਹੈ, ਫਿਰ ਸਾਰੇ ਧਰਮਾਂ ਦੇ ਲੋਕ ਆ ਜਾਂਦੇ ਆ ਨਾ, ਸਿਰਫ ਹਿੰਦੂ ਥੋੜੀ ਆ ਜਾਂਦੇ ਨੇ।
ਜੋ ਗੁਰੂ ਘਰ ਬੰਦ ਸਾਂਝੀ ਵਾਰਤਾ, ਸਾਂਝੀ ਵਾਰਤਾ ਤਾਂ ਪਹਿਲੀ ਵਾਰਤਾ ਹੀ ਸਾਡੇ ਨਾਲ ਹੋਣੀ ਚਾਹੀਦੀ ਸੀ ਨਾ। ਜਿਹੜਾ ਪਹਿਲਾਂ ਉੱਥੇ ਗੁਰੂ ਘਰ ਦੇ ਵਿੱਚ ਅਗਰ ਕਿਸੇ ਸਾਂਝੀ ਵਾਰਤਾ ਦੀ ਗੱਲ ਕਰਨੀ ਚਾਹੀਦੀ, ਪਹਿਲਾਂ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਣਾ ਚਾਹੀਦਾ ਸੀ। ਪਹਿਲਾਂ ਉੱਥੇ ਦੁਰਗਾ ਮਾਂ, ਆਦਿ ਸ਼ਕਤੀ ਭਵਾਨੀ, ਚੰਡੀ ਮਾਂ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯਾਦ ਕਰਦੇ ਸੀ, ਉਹਨਾਂ ਦੀ ਉੱਥੇ ਫਿਰ ਭਜਨ ਹੋਣਾ ਚਾਹੀਦਾ ਸੀਗਾ।
ਅੱਜ ਦੇ ਸਮੇਂ ਦੇ ਵਿੱਚ ਧਰਮ ਇੱਕ ਐਸਾ ਮੁੱਦਾ ਬਣ ਚੁੱਕਿਆ ਜੋ ਬਹੁਤ ਜ਼ਿਆਦਾ ਸੈਂਸਿਟਿਵ ਹੈ ਤੇ ਇਸ ਮੁੱਦੇ ਤੇ ਲੋਕ ਬਹੁਤ ਜ਼ਿਆਦਾ ਭੜਕ ਵੀ ਜਾਂਦੇ ਨੇ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖਦੇ ਹੁੰਦੇ ਹਾਂ ਜਿਸ ਦੇ ਵਿੱਚ ਹੇਟ ਸਪੀਚ ਵੀ ਹੁੰਦੀਆਂ ਨੇ, ਇੱਕ ਧਰਮ ਨੂੰ ਦੂਜੇ ਧਰਮ ਬਾਰੇ ਭੜਕਾਇਆ ਜਾਂਦਾ। ਪਰ ਅਕਸਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸਾਂਝੀ ਵਾਰਤਾ ਦੀ ਹੀ ਗੱਲ ਕੀਤੀ ਆ ਤੇ ਸਾਰੇ ਧਰਮ ਜਿਹੜੇ ਨੇ, ਚਾਹੇ ਉਹ ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਮੁਸਲਿਮ ਹੋਣ, ਉਹ ਸਾਰੇ ਇੱਕ ਰਹਿਣ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ। ਪਰ ਅੱਜ ਸ਼ਿਵ ਸੈਨਾ ਜੋ ਅਕਸਰ ਚਰਚਾ ਦੇ ਵਿੱਚ ਰਹਿੰਦੀ ਹੈ, ਵਿਵਾਦਾਂ ਦੇ ਵਿੱਚ ਰਹਿੰਦੇ ਆ ਉਹਨਾਂ ਦੇ ਬਿਆਨਾਂ ਦੇ ਕਰਕੇ, ਉਸਨੇ ਇੱਕ ਹੋਰ ਮੰਗ ਜਿਹੜੀ ਹੈ ਉਹ ਚੱਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਇੱਕ ਚਿੱਠੀ ਲਿਖੀ ਹੈ ਤੇ ਇਜਾਜ਼ਤ ਮੰਗੀ ਜਾ ਰਹੀ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੂੰ ਹਨੂੰਮਾਨ ਚਾਲੀਸਾ ਜਿਹੜੀ ਹੈ ਪੜ੍ਹਨ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਜਾਵੇ। ਗੱਲਬਾਤ ਕਰਦੇ ਹਾਂ। ਟੰਡਨ ਸਾਹਿਬ, ਇਜਾਜ਼ਤ ਮੰਗ ਰਹੇ ਹੋ, ਤਕਲੀਫ ਕੀ ਹੈ ਤੁਹਾਨੂੰ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਤਕਲੀਫ ਕੀ ਹੈ? ਕਿਉਂ ਤੁਸੀਂ ਮੰਗ ਕਰ ਰਹੇ ਹੋ ਵੀ ਹਨੂੰਮਾਨ ਚਾਲੀਸਾ ਜਿਹੜੀ ਹੈ ਉੱਥੇ ਪੜ੍ਹਨੀ ਚਾਹੀਦੀ?
ਜਿਹੜੀ ਸਾਂਝੀ ਵਾਰਤਾ ਦੀ ਗੱਲ ਸਾਡੇ ਨਾਲ ਹੋਣੀ ਚਾਹੀਦੀ ਸੀਗੀ, ਉਹ ਮੁਸਲਿਮ ਸਮਾਜ ਨਾਲ ਕੀਤੀ ਜਾ ਰਹੀ ਹੈ। ਜਿਹੜਾ ਹੱਕ ਸਾਡਾ ਦੇਣਾ ਬਣਦਾ ਸੀਗਾ, ਉਹ ਮੁਸਲਿਮ ਸਮਾਜ ਨੂੰ ਦਿੱਤਾ ਜਾ ਰਿਹਾ। ਹਾਂ, ਹੱਕ ਕੀ ਬਣਦਾ ਸੀ? ਨਰਾਤੇ ਆ ਰਹੇ ਸੀ, ਮਾਂ ਦੀ ਚੌਂਕੀ ਕਰਾਂਦੇ, ਹਨੂੰਮਾਨ ਚਾਲੀਸਾ ਦਾ ਪਾਠ ਕਰਾਂਦੇ, ਦੁਨੀਆ ਦੀ ਕੰਜਕਾਂ ਬਿਠਾਉਂਦੇ। ਜਿਹੜਾ ਹੱਕ ਸਾਡਾ ਬਣਦਾ ਸੀਗਾ, ਉਹ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ। ਲੜਾਈਆਂ ਤਾਂ ਅਸੀਂ ਲੜੀਆਂ ਮੁਗਲਾਂ ਦੇ ਨਾਲ ਰਲ ਕੇ, ਹੈਂ ਅਸੀਂ ਪਗੜੀਧਾਰੀਆਂ ਨਾਲ ਲੜ ਕੇ ਲੜਾਈਆਂ। ਕਿਹਨੇ ਲੜੀਆਂ? ਅਸੀਂ ਲੋਕਾਂ ਨੇ। ਹੱਕ ਕਿਹਨੂੰ ਦਿੱਤਾ ਜਾ ਰਿਹਾ? ਦੱਸੋ ਨਾ, ਤਕਲੀਫ ਕਿਉਂ ਨਾ ਹੋਵੇ? ਹੱਕ ਤਾਂ ਸਾਡਾ ਬਣਦਾ ਵੀ ਗੁਰੂ ਘਰ ਦੇ ਵਿੱਚ ਬੈਠ ਕੇ ਅਸੀਂ ਸ਼੍ਰੀ ਹਨੂੰਮਾਨ ਚਾਲੀਸੇ ਦਾ ਪਾਠ ਕਰੀਏ, ਮਾਂ ਦੁਰਗਾ ਨੂੰ ਯਾਦ ਕਰੀਏ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਯਾਦ ਕਰਦੇ ਸੀਗੇ। ਤਕਲੀਫ ਕਿਉਂ ਨਾ ਹੋਵੇ? ਹੋਊਗੀ ਨਾ ਤਕਲੀਫ।
ਤੁਹਾਨੂੰ ਰੋਕਿਆ ਵੈਸੇ ਕਿਸੇ ਨੇ? ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਕਿਸੇ ਨੇ ਰੋਕਿਆ ਵੀ ਤੁਸੀਂ ਉੱਥੇ ਜਾ ਕੇ ਤੁਸੀਂ ਇਹ ਕਰਕੇ ਤੇ ਕਦੇ ਗਏ ਹੋ?
ਤੁਸੀਂ ਚਾਹੁੰਦੇ ਹੋ ਜੋ ਪਿੱਛੇ ਗੁਰੂ ਘਰ 'ਚ ਹੋਇਆ, ਇਧਰੋਂ ਤਾਂ ਅਸੀਂ ਲੋਕ ਕਰਦੀ ਹੋਈ ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰੂ, ਵਰਨੂ ਰਘੁਵਰ ਬਿਮਲ ਜਸੂ ਜੋ ਦਾਇਕ ਫਲ ਚਾਰੀ, ਬੁੱਧੀਹੀਨ ਤਨੁ ਜਾਨ ਕੇ ਸਿਮਰੋ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹੀ ਹਰੂ ਕਲੇਸ਼ ਵਿਕਾਰ। ਇਧਰੋਂ ਮੈਂ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰਦਾ ਵਾਂ, ਉਧਰੋਂ ਕਿਸੇ ਨਿਹੰਗ ਸਾਹਿਬ ਨੂੰ ਚੰਗਾ ਨਾ ਲੱਗਿਆ ਕਿ ਗਾਟਾ ਵੱਢ ਦੇਣ। ਇਸ ਲਈ ਪਰਮਿਸ਼ਨ ਬਹੁਤ ਜ਼ਰੂਰੀ ਹੈ। ਜੋ ਦਰਬਾਰ ਸਾਹਿਬ ਪਿੱਛੇ ਹੋਇਆ, ਜੋ ਸ਼੍ਰੀ ਹਰਿਮੰਦਰ ਸਾਹਿਬ ਪਿੱਛੇ ਹੋਇਆ, ਬੇਅਦਬੀ ਦੇ ਨਾਮ ਦੇ ਨਾਲ ਮਾਸੂਮ ਲੋਕਾਂ ਦਾ ਕਤਲ ਕੀਤਾ ਗਿਆ ਨਾ, ਉਹਨੂੰ ਲਿ ਕਰਕੇ ਉਸ ਕਰਕੇ ਅਨੁਮਤੀ ਲੈਣੀ ਬੜੀ ਜ਼ਰੂਰੀ ਹੈ। ਸਵਾਲ ਹੁੰਦਾ, ਮੇਰੀ ਮਾਂ ਚੋਂ ਤਾਂ ਪੇਟ 'ਚ ਤਾਂ ਜੰਮਿਆ, ਮੇਰੀ ਸਾਡੇ ਪਰਿਵਾਰਾਂ ਦੇ ਪੇਟ 'ਚੋਂ ਜੰਮਿਆ ਪਹਿਲਾ ਬੱਚਾ ਗੁਰੂ ਦਾ ਸਿੰਘ ਸਜਾਇਆ, ਗੁਰੂ ਦੀ ਫੌਜ ਸਜਾਈ। ਇੱਕੋ ਘਰ 'ਚ ਅਸੀਂ ਖੇਲ ਕੂਦ ਕੇ ਵੱਡੇ ਹੁੰਨੇ ਆ, ਇੱਕੋ ਖੇਲ ਸਕੂਲਾਂ ਕਾਲਜ ਪੜ੍ਹ ਕੇ ਲਿਖ ਕੇ ਅਸੀਂ ਵੱਡੇ ਹੁੰਨੇ ਆ, ਫਿਰ ਸਾਡੇ ਨਾਲ ਮਨਭੇਦ ਤੇ ਮਤਭੇਦ ਦਿਖਾਏ ਜਾ ਰਹੇ ਨੇ। ਸਿੱਖ ਤਾਂ ਮੰਦਰਾਂ ਦੀ ਸੇਵਾ ਕਰਦਾ, ਹਿੰਦੂ ਤਾਂ ਗੁਰੂ ਘਰਾਂ ਦੀ ਸੇਵਾ ਕਰਦਾ, ਫਿਰ ਸਾਡੇ ਨਾਲ ਇਹ ਬਟਵਾਰਾ ਕਿਉਂ ਕੀਤਾ ਜਾ ਰਿਹਾ? ਦੱਸੋ ਨਾ। ਹਿੰਦੂਆਂ ਦੀ ਕੁੜੀਆਂ ਤਾਂ ਸਿੱਖਾਂ 'ਚ ਵਿਆਹੀ ਜਾਂਦੀਆਂ, ਸਿੱਖਾਂ ਦੀ ਕੁੜੀਆਂ ਹਿੰਦੂਆਂ 'ਚ ਵਿਆਹੀ ਜਾਂਦੀਆਂ, ਫਿਰ ਸਾਡੇ ਨਾਲ ਮਤਭੇਦ ਮਨਭੇਦ ਕਿਉਂ ਪਾਏ ਜਾ ਰਹੇ ਨੇ? ਜਦੋਂ ਨਾ ਇੱਕ ਗੱਲ ਬੜੀ ਵੱਡੀ ਹੈ, ਜਦੋਂ ਹਿੰਦੂਆਂ ਦੀ ਕੁੜੀ ਦਾ ਸਿੱਖ ਕੁੜੀ ਦਾ ਵਿਆਹ ਹੁੰਦਾ ਨਾ, ਉੱਥੇ ਇਹ ਸਵਾਲ ਕਰਕੇ ਰਿਸ਼ਤਾ ਨਹੀਂ ਟੁੱਟ ਜਾਂਦਾ ਵੀ ਗੁਰੂ ਘਰ ਫੇਰੇ ਲੈਣੇ ਕਿ ਹਵਨ ਜੱਗ ਤੇ ਫੇਰੇ ਲੈਣੇ ਆ। ਇਹ ਸਾਡੀ ਸਾਂਝੀ ਵਾਰਤਾ ਹੈ, ਜਿਹਨੂੰ ਸ਼੍ਰੋਮਣੀ ਗੁਰੂ ਗ੍ਰੰਥ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਫਿਰ ਦੁਬਾਰਾ ਤੋਂ ਉੱਨੀ ਸੌ ਚੁਰਾਸੀ ਵਰਗਾ ਹਾਲਾਤ, ਜਦੋਂ ਕਾਲੇ ਦੌਰ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕੀਤਾ ਜਾਂਦਾ ਸੀ, ਗੁਰੂ ਘਰਾਂ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਮੰਦਰਾਂ 'ਚ ਬੇਅਦਬੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਤਿਆਰ ਕੀਤਾ ਜਾ ਰਿਹਾ। ਸੇਮ ਜੋ ਕਸ਼ਮੀਰ 'ਚ ਹੋਇਆ, ਹਿੰਦੂਆਂ ਨੂੰ ਕੱਢਿਆ ਜਾ ਰਿਹਾ, ਇਹ ਰਲ ਕੇ।
ਤੁਹਾਨੂੰ ਕੌਣ ਕੱਢ ਰਿਹਾ? ਤੁਸੀਂ ਕਹਿ ਰਹੇ ਹੋ ਕਸ਼ਮੀਰ 'ਚ ਕੱਢਿਆ ਰਿਹਾ, ਪੰਜਾਬ 'ਚੋਂ ਤਾਂ ਨਹੀਂ ਕੋਈ ਕੱਢ ਰਿਹਾ ਤੁਹਾਨੂੰ?
ਅੱਤਵਾਦ ਦੇ ਦੌਰਾਨ 'ਚ ਕੀ ਹੋਇਆ?
ਅੱਜ ਦੇ ਟਾਈਮ ਦੀ ਗੱਲ ਕਰੋ, ਅੱਜ ਦੇ ਟਾਈਮ ਦੀ।
ਉਹ ਸਾਜ਼ਿਸ਼ ਹੈ, ਇਹ ਤਾਂ ਸਾਜ਼ਿਸ਼ ਦਾ ਹਿੱਸਾ ਮੈਂ ਕਹਾਂਗਾ, ਇਹ ਸਾਜ਼ਿਸ਼ ਦੀ ਸ਼ੁਰੂਆਤ ਹੈ, ਕਿਤੇ ਨਾ ਕਿਤੇ ਕੱਟੜਵਾਦ ਦੀ ਸ਼ੁਰੂਆਤ ਹੈ। ਖਾਲਿਸਤਾਨ ਦੀ ਜਦੋਂ ਮੰਗ ਉੱਠੀ ਸੀ ਨਾ, ਅੱਤਵਾਦੀ ਲਹਿਰ ਸੀ, ਉਸ ਤੋਂ ਵੀ ਖਤਰਨਾਕ ਇਹ ਲਹਿਰ ਹੈ ਜਿਹੜੀ ਉੱਥੋਂ ਛੇੜੀ ਜਾ ਰਹੀ ਹੈ।
ਤੁਸੀਂ ਵੀ ਤਾਂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹੀ ਹੁੰਦੇ ਹੋ ਫਿਰ।
ਬਿਲਕੁਲ, ਹਿੰਦੂ ਰਾਸ਼ਟਰ ਦੇ ਨਾਮ ਤੇ ਨਾ ਕੋਈ ਕਤਲ ਤਾਂ ਨਹੀਂ ਹੋਏ, ਦੱਸੋ ਨਾ, ਖਾਲਿਸਤਾਨ ਦੇ ਨਾਮ ਨੂੰ ਲੈ ਕੇ ਕਿੰਨੇ ਕਤਲ ਹੋਏ ਨੇ?
ਹਿੰਦੂ ਰਾਸ਼ਟਰ ਦੀ
ਹਾਂ,
ਹਿੰਦੂ ਰਾਸ਼ਟਰ ਦੇ ਨਾਮ ਦੀ ਗੱਲ ਕਰਕੇ ਕਦੀ ਕਤਲ ਹੋਇਆ ਕੋਈ ਸਰੇਆਮ, ਕੋਈ ਦੰਗਾ ਹੋਇਆ?
ਹਿੰਦੂ ਹਿੰਦੂ ਰਾਸ਼ਟਰ ਦੀ।
ਦੰਗੇ ਤਾਂ ਬਹੁਤ ਦੰਗੇ ਤਾਂ ਬਹੁਤ ਹੁੰਦੇ ਹੀ ਨੇ।
ਹਿੰਦੂ ਰਾਸ਼ਟਰ ਦੀ ਗੱਲ ਨੂੰ ਲੈ ਕੇ ਕਦੀ ਦੰਗਾ ਨਹੀਂ ਹੋਇਆ, ਕਤਲੇਆਮ ਨਹੀਂ ਹੋਇਆ। ਖਾਲਿਸਤਾਨ ਦੇ ਨਾਮ ਨੂੰ ਲੈ ਕੇ ਘੱਟੋ ਘੱਟ ਪੈਂਤੀ ਹਜ਼ਾਰ ਵਿਅਕਤੀ ਮਰਿਆ ਹੋਣਾ ਪੰਜਾਬ ਦੇ ਵਿੱਚ।
ਗੁਜਰਾਤ 'ਚ ਕੀ ਹੋਇਆ ਸੀ?
ਗੁਜਰਾਤ 'ਚ ਗੋਧਰਾ ਕਾਂਡ ਸੀਗਾ, ਉਹ ਹਿੰਦੂ ਰਾਸ਼ਟਰ ਦੀ ਗੱਲ ਕੋਈ ਨਹੀਂ ਸੀਗੀ, ਉਹ 'ਚ ਪਹਿਲਾਂ ਹਿੰਦੂ ਮਾਰੇ ਗਏ ਸੀਗੇ।
ਹਾਂ ਹਾਂ
ਉਹ 'ਚ ਪਹਿਲਾਂ ਕਾਰ ਸੇਵਕਾਂ ਨੂੰ ਜਲਾਇਆ ਗਿਆ।
ਹਾਂ, ਪਰ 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 ਮੰਗ ਤਾਂ ਤੁਸੀਂ ਹਿੰਦੂ ਹਿੰਦੂ ਰਾਸ਼ਟਰ ਦੀ ਵੀ ਕਰਦੇ ਹੋ ਨਾ?
ਬਿਲਕੁਲ ਬਿਲਕੁਲ, ਅਸੀਂ ਗੱਲ ਕਰਦੇ ਹਿੰਦੁਸਤਾਨ ਦੁਨੀਆ ਦੇ ਵਿੱਚ ਇੱਕੋ ਦਾ ਦੇਸ਼ ਹੈ ਭਾਰਤ, ਜਿਹਦੀ ਅਸੀਂ ਗੱਲ ਕਰਾਂਗੇ ਹਿੰਦੂ ਬਹੁਲ ਆਬਾਦੀ ਹੈ, ਵੀ ਕਿਉਂ ਉਹਨਾਂ ਨੂੰ ਹਿੰਦੂ ਰਾਸ਼ਟਰ ਬਣਾਇਆ ਜਾਵੇ?
ਹਾਂ ਹਾਂ,
ਇਤਰਾਜ਼ ਵੀ ਕੀ ਹੈ?
ਪਰ ਇਹਦੇ ਵਿੱਚ ਤਾਂ ਭਾਰਤ ਦੇ ਵਿੱਚ, ਹਾਂ
ਨਾਲੇ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਇਹ ਥੋੜੀ ਕਹਿੰਦੇ ਆ ਵੀ ਅਸੀਂ ਬਾਕੀ ਦੀਆਂ ਜਿਹੜੀਆਂ ਕੌਮਾਂ ਉਹਨਾਂ ਨੂੰ ਬਾਹਰ ਕੱਢ ਦੇਣਾ ਸੀ, ਇਹ ਤਾਂ ਕਿਹਾ ਹੀ ਨਹੀਂ ਕਿਤੇ।
ਹਾਂ ਹਾਂ,
ਨਾ ਅਸੀਂ ਇਹ ਕਿਹਾ ਵੀ ਮੁਸਲਮਾਨ ਬਾਹਰ ਚਲ ਜਾਣ, ਨਾ ਅਸੀਂ ਕਿਹਾ ਵੀ ਕੋਈ ਈਸਾਈ ਬਾਹਰ ਚਲ ਜਾਣ, ਸਿੱਖ ਤਾਂ ਹੈ ਹੀ ਸਾਡੇ ਆ।
ਖਾਲਿਸਤਾਨ ਦੇ ਵਿੱਚ ਕਿਹਾ ਸੀਗਾ ਵੀ ਸਾਰੇ ਬਾਹਰ ਚੱਲ ਜਾਓ।
ਬਿਲਕੁਲ, ਉਹ ਮੇਰੀ ਗੱਲ ਨਹੀਂ ਤੁਸੀਂ ਸਮਝੇ।
ਹਾਂ
ਉਹ 'ਚ ਤਾਂ ਇਹ ਕਿਹਾ ਜਾ ਰਿਹਾ ਸੀਗਾ ਬੱਸਾਂ 'ਚੋਂ ਲਾਹ ਕੇ ਕਿ ਰੋਡੇ ਮੋਨੇ ਇੱਕ ਸਾਈਡ ਤੇ ਹੋ ਜਾਓ ਤੇ ਪਗੜੀ ਧਾਰੀ ਇੱਕ ਸਾਈਡ ਤੇ ਹੋ ਜਾਓ। ਇਹ ਕੀ ਸੀਗਾ?
ਬੱਸਾਂ ਚੋਂ ਕੱਢ ਕੇ ਗੋਲੀਆਂ
ਹਾਂ
ਇਹ ਕੀ ਸੀ?
ਮਾਰੀ ਜਾਂਦੀਆਂ ਸੀ, ਚੁਣ ਚੁਣ ਕੇ ਮਾਰੇ ਜਾਂਦੇ ਸੀ।
ਇਹ ਖਾਲਿਸਤਾਨ ਨਹੀਂ ਸੀ?
ਹਾਂ, ਤੇ ਹੁਣ ਚਿੱਠੀ ਲਿਖੀ ਹੈ, ਕੋਈ ਜਵਾਬ ਆਇਆ ਉੱਥੋਂ?
ਆ ਚਿੱਠੀ ਲਿਖੀ ਆ, ਬਿਲਕੁਲ ਸਪੀਡ ਪੋਸਟ ਸਪੀਡ ਪੋਸਟ ਪਾਈ ਗਈ ਹੈ, ਉਸ ਤੋਂ ਬਾਅਦ ਈਮੇਲ ਪਾਈ ਗਈ ਹੈ, ਉਸ ਤੋਂ ਬਾਅਦ WhatsApp ਕੀਤਾ ਗਿਆ, ਉਸ ਤੋਂ ਬਾਅਦ ਫੋਨ ਕੀਤੇ ਗਏ ਨੇ।
ਕਿੰਨੇ ਕੁ ਦਿਨ ਹੋ ਗਏ, ਜਵਾਬ ਆਇਆ ਕੋਈ ਇਹਦਾ? ਹਾਂ, ਲਿਖਿਆ ਕੀ ਹੈ? ਇੱਕ ਵਾਰੀ ਪੜ੍ਹ ਕੇ ਸੁਣਾ ਦਿਓ। ਹਾਂ
ਬਿਲਕੁਲ ਸਾਫ਼-ਸਾਫ਼ ਸ਼ਬਦਾਵਲੀ, ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ੍ਰੀ ਹਨੂੰਮਾਨ ਚਾਲੀਸਾ ਕਰਨ ਦੀ ਅਨੁਮਤੀ ਦਿੱਤੀ ਜਾਵੇ।
ਹਾਂ ਹਾਂ,
ਕੋਈ ਗਲਤ ਤਾਂ ਦੱਸ ਦਿਓ।
ਤਰਕ ਕੀ ਦਿੱਤਾ ਤੁਸੀਂ ਵੀ ਕਿਉਂ ਦਿੱਤੀ ਜਾਵੇ?
ਤਰਕ
ਬਿਲਕੁਲ ਮੇਰੀ ਸਾਡਾ ਸਾਂਝ, ਸਾਡੀ ਸਾਡੀ ਗੁਰੂ ਘਰਾਂ 'ਚ ਹੱਕ ਕਿਹਦਾ ਦਾ ਪਹਿਲਾਂ?
ਹਾਂ
ਸਭ ਨਾਲੋਂ ਪਹਿਲਾਂ ਸਾਡਾ।
ਹਾਂ
ਕਿਹਦਾ ਦੱਸੋ ਹੱਕ?
ਸਭ ਤੋਂ ਵੱਡਾ ਤਰਕ ਇਹ ਹੈ,
ਹਾਂ
ਕੋਈ ਸਿੱਖ ਸਮਾਜ ਤੋਂ ਬੱਚਾ ਕੋਈ ਵੀ ਪੈਦਾ ਹੋਇਆ ਜਾਂ ਕੁਝ ਵੀ ਕਹਿ ਲਓ, ਜਦੋਂ ਵੀ ਸਿੱਖ ਫੌਜ ਦੀ ਸਥਾਪਨਾ ਹੋਈ ਉਦੋਂ ਪਹਿਲਾ ਬੱਚਾ ਕੌਣ ਸੀ? ਹਿੰਦੂ ਹੀ ਸੀ ਨਾ, ਸਨਾਤਨੀ ਸੀ ਨਾ। ਅਸੀਂ ਉਸ ਹੱਕ ਨਾਲ ਗੱਲ ਕਰ ਰਹੇ ਹਾਂ ਵੀ ਸਾਡਾ ਹੱਕ ਪਹਿਲਾਂ। ਚਲੋ ਹੋਰ ਦੱਸ ਦਿੰਦੇ ਹਾਂ, ਜਦੋਂ ਵੀ ਗੁਰੂ ਘਰ ਬਣਾਏ ਜਾਂਦੇ ਨੇ ਹਮੇਸ਼ਾ ਹੀ ਸਾਂਝੀ ਵਾਰਤਾ ਦੇ ਨਾਲ। ਸਾਂਝੀ ਵਾਰਤਾ ਕਿਹਦੇ ਨਾਲ? ਹਿੰਦੂਆਂ ਦੇ ਨਾਲ, ਤਾਂ ਗੁਰੂ ਘਰ ਦਾ ਨਿਰਮਾਣ ਹੁੰਦਾ। ਦੱਸੋ, ਮੈਂ ਫਿਰ ਕਹਿ ਰਿਹਾ, ਜੋ ਗੁਰੂ ਘਰ ਬਣ
ਹੂੰ, ਤਾਂ ਸਾਂਝੀ ਵਾਰਤਾ ਫਿਰ ਸਾਰੇ ਧਰਮਾਂ ਦੇ ਲੋਕ ਆ ਜਾਂਦੇ ਆ ਨਾ, ਸਿਰਫ ਹਿੰਦੂ ਥੋੜੀ ਆ ਜਾਂਦੇ ਨੇ।
ਇਹ ਸਾਂਝੀ ਵਾਰਤਾ, ਸਾਂਝੀ ਵਾਰਤਾ ਤਾਂ ਪਹਿਲੀ ਵਾਰਤਾ ਹੀ ਸਾਡੇ ਨਾਲ ਹੋਣੀ ਚਾਹੀਦੀ ਸੀ ਨਾ।
ਹਾਂ
ਜਿਹੜਾ ਪਹਿਲਾਂ ਉੱਥੇ ਗੁਰੂ ਘਰ ਦੇ ਵਿੱਚ ਅਗਰ ਕਿਸੇ ਸਾਂਝੀ ਵਾਰਤਾ ਦੀ ਗੱਲ ਕਰਨੀ ਚਾਹੀਦੀ, ਪਹਿਲਾਂ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਣਾ ਚਾਹੀਦਾ ਸੀ।
ਹੂੰ
ਪਹਿਲਾਂ ਉੱਥੇ ਦੁਰਗਾ ਮਾਂ, ਆਦਿ ਸ਼ਕਤੀ ਭਵਾਨੀ, ਚੰਡੀ ਮਾਂ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯਾਦ ਕਰਦੇ ਸੀ, ਉਹਨਾਂ ਦੀ ਉੱਥੇ ਫਿਰ ਭਜਨ ਹੋਣਾ ਚਾਹੀਦਾ ਸੀਗਾ।
ਹੂੰ, ਤੇ ਤੁਸੀਂ ਫਿਰ ਇਹ ਵੀ ਮੰਗ ਕਰਦੇ ਹੋ, ਚਲੋ ਗੁਰਦੁਆਰੇ ਤੁਸੀਂ ਕਹਿੰਦੇ ਹੋ ਹਨੂੰਮਾਨ ਚਾਲੀਸਾ ਪੜ੍ਹਨ ਦੀ ਇਜਾਜ਼ਤ ਜਿਹੜੀ ਹੈ ਮਿਲੇ, ਮੰਦਰਾਂ ਦੇ ਵਿੱਚ ਵੀ ਤੁਸੀਂ ਕਹਿੰਦੇ ਹੋ ਪਾਠ ਕਰਨ ਦੀ ਫਿਰ ਇਜਾਜ਼ਤ ਮਿਲੇ?
ਅਖੰਡ ਪਾਠ ਦੀ ਬਿਲਕੁਲ ਸਾਨੂੰ ਕੋਈ ਫਰਕ ਹੀ ਨਹੀਂ,
ਹਾਂ
ਸਾਨੂੰ ਕੋਈ ਹੁੰਦੇ ਵੀ ਆ, ਹੁੰਦੇ
ਸਾਡੇ ਸਾਡੇ ਘਰਾਂ 'ਚ ਹੁੰਦੇ ਨੇ।
ਹਾਂ
ਸਾਡੇ ਘਰਾਂ 'ਚ ਹੁੰਦੇ ਆ
ਗੱਲ ਸਮਝੋ ਨਾ, ਜਦੋਂ ਸੁੱਖ ਦੁੱਖ ਦੀ ਗੱਲ ਹੁੰਦੀ ਹੈ, ਜਿੱਥੇ ਸਿੱਖ ਘਰਾਂ ਦੇ ਵਿੱਚ ਅਖੰਡ ਸ਼੍ਰੀ ਅਖੰਡ ਪਾਠ ਦਾ ਭੋਗ ਪਾਇਆ ਜਾਂਦਾ, ਸਾਡੇ ਕਈ ਐਸੇ ਘਰ ਨੇ ਸਨਾਤਨ ਧਰਮੀਆਂ ਦੇ ਜਿੱਥੇ ਅਖੰਡ ਸਾਹਿਬ ਦਾ ਭੋਗ ਰੂਟੀਨ 'ਚ ਪਾਇਆ ਜਾਂਦਾ।
ਹਾਂ
ਦੱਸੋ ਮਹਾਰਾਜ, ਆ ਥਾਪੜ ਸਾਹਿਬ ਹੀ ਲਾ ਲਓ, ਅਫਾਲੀਆ ਸਾਹਿਬ ਲਾ ਲਓ,
ਬਿਲਕੁਲ। ਖੁਸ਼ੀ ਗੁਮੀ ਗਮੀ ਮੇਰੇ ਘਰ ਲੈ ਲਓ।
ਹਾਂ
ਸਾਡੇ ਸ਼ੋਰੂਮ ਤੇ
ਆ ਇੱਧਰ ਲਾ ਲਓ, ਆ ਦੱਸੋ ਜੀ,
ਇਹ ਇਹ ਮੇਰੀ ਗੱਲ ਸੁਣੋ ਜੀ, ਇਹ ਵਾਲੀਆ ਸਾਹਿਬ
ਸਾਡੇ
ਮਾਨ ਆ ਪਵਨ ਮਾਨ ਖੜਾ ਤੁਹਾਡੇ ਨਾਲ।
ਕਿੱਧਰ ਨੇ?
ਬਸਤੀ ਜੋਧੇਵਾਲ ਚੌਂਕ ਸਾਡਾ ਯਾਮਾ ਦਾ ਸ਼ੋਰੂਮ ਹੈ, ਉੱਥੇ ਅਸੀਂ ਅਖੰਡ ਪਾਠ ਰਖਵਾਇਆ ਸੀਗਾ,
ਹਾਂ ਆ ਪਵਨ, ਮੈਂ ਤੁਹਾਨੂੰ ਦੱਸਦਾ।
ਹਾਂ
ਠੀਕ ਹੈ। ਬਾਕੀ ਤੁਸੀਂ ਮੈਨੂੰ ਕੋਈ ਐਸੀ ਜਗ੍ਹਾ ਦੱਸੋ ਜਿਹੜੀ ਹਿੰਦੂ ਤੇ ਸਿੱਖਾਂ ਦੀ, ਚਾਹੇ ਉਹ ਵਿਆਹ ਸ਼ਾਦੀ ਹੋਵੇ, ਚਾਹੇ ਉਹ ਜਨਮ ਮਰਨ ਹੋਵੇ, ਦੁੱਖ ਸੁੱਖ ਹੋਵੇ, ਕੋਈ ਐਸੀ ਜਗ੍ਹਾ ਦੱਸੋ ਵੀ ਸ- ਸਰਦਾਰ ਜੀ ਦੇ ਘਰ ਮੌਤ ਹੋ ਗਈ, ਉਹਨਾਂ ਦਾ ਜਾ ਰਹੇ ਆ ਸੰਸਕਾਰ ਲਈ, ਤੇ ਉਹਦੇ ਵਿੱਚ ਕਿਆ ਹਿੰਦੂ ਤੁਹਾਨੂੰ ਨਹੀਂ ਮਿਲਣਗੇ?
ਹੂੰ
ਜ਼ਰੂਰ ਮਿਲਣਗੇ। ਕੋਈ ਹਿੰਦੂ ਦੇ ਘਰ ਮੌਤ ਹੋ ਗਈ, ਹਿੰਦੂ ਨੂੰ ਲੈ ਕੇ ਜਾ ਰਹੇ ਆ।
ਉਹ ਸਾਡੇ ਤਾਂ ਸਾਡੇ ਤਾਂ ਮੇਰੀ ਗੱਲ ਸੁਣੋ, ਸਾਡੇ ਤਾਂ ਸ਼ਮਸ਼ਾਨ ਘਾਟ ਵੀ ਹਲੇ ਤੱਕ ਸਾਂਝੇ ਨੇ। ਅਸੀਂ ਕੋਈ ਜਿਹੜੀ ਵਿਧੀ ਅਲੱਗ ਨਹੀਂ ਬਣਾਈ, ਨਾ ਸਿੱਖਾਂ ਨੇ ਨਾ ਹਿੰਦੂਆਂ ਨੇ, ਇੱਕੋ ਹੀ ਵਿਧੀ ਨਾਲ ਚੱਲ ਰਹੇ ਆ।
ਕੋਈ ਵਿਆਹ ਸ਼ਾਦੀ ਹੋਵੇ,
ਨਾ ਗੁਰੂ ਸਾਹਿਬ ਨੇ ਕਦੀ ਇਹ ਸੰਦੇਸ਼ ਦਿੱਤਾ ਕਿ ਤੁਸੀਂ ਅਲੱਗ-ਅਲੱਗ ਕਰੋ। ਸਾਡੇ ਤਾਂ ਸ਼ਮਸ਼ਾਨ ਘਾਟ ਵੀ ਇੱਕ ਨੇ। ਗੱਲ ਨੂੰ ਸਮਝੋ ਇੱਕ ਮਿੰਟ।
ਜਿੱਦਾਂ ਭਾਜੀ
ਪਰਮਿੰਦਰ ਸਿੰਘ ਪਰਮਿੰਦਰ ਕੁਮਾਰ ਹੋ ਸਕਦਾ, ਜਤਿੰਦਰ ਸਿੰਘ ਜਤਿੰਦਰ ਕੁਮਾਰ ਹੋ ਸਕਦਾ, ਜਤਿੰਦਰ ਖਾਨ ਪਰਮਿੰਦਰ ਖਾਨ ਨਹੀਂ ਹੋ ਸਕਦਾ। ਕਦੀ ਸੁਣਿਆ ਤੁਸੀਂ ਅੱਜ ਤੱਕ?
ਟੰਡਨ ਸਾਹਿਬ, ਗੱਲ ਆਪਾਂ ਸਾਰੀ ਕਰ ਰਹੇ ਹਾਂ। ਅੱਗੇ ਤੁਸੀਂ ਆਮ ਤੌਰ ਤੇ ਤੁਹਾਡੀਆਂ ਜਿਹੜੀਆਂ ਅਸੀਂ ਵੀਡੀਓਜ਼ ਵੀ ਦੇਖਦੇ ਹੁੰਦੇ ਹਾਂ, ਬਿਆਨ ਸੁਣਦੇ ਹੁੰਦੇ ਹਾਂ, ਉਹ ਬੜੇ ਗਰਮ ਤੁਹਾਡੇ ਬਿਆਨ ਹੁੰਦੇ ਨੇ, ਉਹ ਖਿਲਾਫ ਧਰਮ ਦੇ ਖਿਲਾਫ ਹੁੰਦੇ ਨੇ। ਅੱਜ ਤੁਸੀਂ ਸਾਂਝੀ ਵਾਰਤਾ ਦਾ ਕਿਉਂ ਤੁਸੀਂ ਝੰਡਾ ਚੱਕਿਆ?
ਕੀ ਚਾਹੁੰਦੇ ਹੋ ਮਤਲਬ ਵੀ ਮੈਂ ਸਿੱਧਾ ਸਿੱਧਾ ਪੰਜ ਸੌ ਬੰਦਾ ਲੈ ਕੇ ਮੋਰਚਾ ਲਾ ਦੇਵਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਮੇਰਾ ਹੱਕ ਪਹਿਲਾਂ, ਮੈਨੂੰ ਹੱਕ ਦਿਓ।
ਨਹੀਂ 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 ਨਹੀਂ, ਸਾਡੀ ਕਦੀ ਵੀ ਭੜਕਾਊ ਭਾਸ਼ਣ ਨਹੀਂ ਹੋਏ, ਸੁਣ ਲਓ ਮੇਰੀ ਗੱਲ ਨੂੰ।
ਨਹੀਂ ਦੱਸੋ ਨਾ ਇੱਕ ਮਿੰਟ ਥਾਪਰ ਸਾਹਿਬ, ਉਹ ਥਾਪਰ ਸਾਹਿਬ ਇੱਕ ਮਿੰਟ ਹੀ ਹੈ।
ਅਸੀਂ ਹਮੇਸ਼ਾ ਸਾਂਝੀ ਵਾਰਤਾ 'ਚ ਰਹੇ ਹਾਂ,
ਨਹੀਂ ਤੁਸੀਂ ਕੀ ਚਾਹੁੰਦੇ ਹੋ ਵੀ ਰਜੀਵ ਟੰਡਨ ਆਪਣੇ ਸਾਥੀਆਂ ਸਮੇਤ ਜਾ ਕੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਬਹਿ ਜੇ, ਮੈਂ ਤੇ Hanuman Chalisa ਪਾਠ ਕਰਨਾ ਕਰਨਾ ਹੀ ਹੈ, ਫਿਰ ਤੁਸੀਂ ਫਿਰ ਫਿਰ ਖੁਸ਼ ਹੋ? ਦੱਸੋ ਨਾ।
ਚਲ ਜਾਓ ਤੁਸੀਂ ਜਦੋਂ ਜਾਂਦੇ ਹੋ ਤੁਸੀਂ।
ਸਾਨੂੰ ਸਾਨੂੰ ਇਦਾਂ ਵੀ ਲੋਕੀ ਸਲਾਹ ਦਿੰਦੇ ਆ ਵੀ ਤੁਹਾਨੂੰ ਰੋਕਦਾ ਕੌਣ ਆ, ਕਿਉਂ ਨਹੀਂ ਜਾਂਦੇ, ਆਪਣੇ ਜੱਥੇ ਨਾਲ ਜਾ ਕੇ ਕਰੋ। ਪਰ ਨਹੀਂ, ਅਸੀਂ ਚਾਹੁੰਦੇ ਸਾਂਝੀ ਵਾਰਤਾ ਸਾਂਝੀ ਪਿਆਰ ਨਾਲ ਹੀ ਹੋਵੇ, ਸ਼ਰਧਾ ਨਾਲ ਹੀ ਹੋਵੇ।
ਇੱਕ ਸਿਸਟਮ 'ਚ ਚੱਲੀਏ।
ਜੋ ਭਾਵ ਸ਼ਰਧਾ ਨਾਲ ਆਣੇ ਨਾ, ਉਦਾਂ ਨਹੀਂ ਆਣੇ। ਜਿਹੜਾ ਪਾਠ ਤੇ
ਜਿੱਥੇ ਤਿਲਕਧਾਰੀ ਬੈਠੇ ਹੋਣ ਨਾ, ਨਾਲ ਪਗੜੀਧਾਰੀ ਵੀ ਬੈਠੇ ਹੋਣ। ਇਹ ਚੀਜ਼ ਪ੍ਰਧਾਨ ਜੀ ਦੀ ਸਾਡਿਆਂ ਦੀ ਸੋਚ ਇਹ ਹੈ, ਜਿੱਥੇ ਤਿਲਕਧਾਰੀ ਹੋਣ ਉੱਥੇ ਨਾਲ ਪਗੜੀਧਾਰੀ ਸਿੱਖ ਵੀ ਸਾਡੇ ਨਾਲ ਬੈਠਣ। ਕਿਉਂ ਬੈਠਣ? ਦੇਖੋ, ਜਿਹੜਾ ਸਾਡਾ ਹੀ ਸਾਂਝੀ ਵਾਲਤਾ ਬਣਾ ਉਹ ਹਿੰਦੂ ਸਮਾਜ ਨਾਲ ਹੀ ਆ। ਕਿਉਂ ਜਿਹੜੇ ਇਹਨਾਂ ਦੇ ਰੀਤੀ ਰਿਵਾਜ ਆ, ਜਿਹੜੇ ਸਾਡੇ ਸਿੱਖ ਸਮਾਜ ਦੇ ਰੀਤੀ ਰਿਵਾਜ, ਉਹ ਹਿੰਦੂ ਸਮਾਜ ਦੇ ਵੀ ਸੇਮ ਆ। ਆ ਵਿਨੇ ਭਾਰਤੀ ਮੇਰੇ ਨਾਲ ਖੜਾ, ਇਹਨਾਂ ਦੇ ਬੇਟੀ ਹੋਈ, ਤੇਰਾਂ ਦੇ ਤੇਰਾਂ ਦਿਨ ਬਾਅਦ ਆਪਣੇ ਭਾਜੀ ਅੰਮ੍ਰਿਤ ਛਕਾਇਆ ਜਾਂਦਾ ਨਾ ਪਾਠੀ ਸਾਹਿਬ ਨੂੰ, ਗ੍ਰੰਥੀ ਸਾਹਿਬ ਨੂੰ ਬੁਲਾ ਕੇ, ਇਹਨਾਂ ਨੇ ਵੀ ਉੱਦਾਂ ਹੀ ਕੀਤਾ, ਹਿੰਦੂ ਆ ਉੱਦਾਂ ਹੀ ਕੀਤਾ। ਫਿਰ ਸਾਂਝੀ ਵਾਰਤਾ ਤਾਂ ਸਾਡੀ ਇਹਨਾਂ ਨਾਲ ਹੋਣੀ ਚਾਹੀਦੀ, ਕਿਸੇ ਹੋਰ ਕੌਮ ਨਾਲ ਨਹੀਂ। ਤੁਸੀਂ ਈਸਾਈ ਭਾਈਚਾਰੇ ਨੂੰ ਬੁਲਾ ਲਓ, ਮੁਸਲਿਮ ਭਾਈਚਾਰੇ ਨੂੰ ਬੁਲਾ ਲਓ, ਦੇਗ ਦਾ ਪ੍ਰਸ਼ਾਦ ਖਵਾ ਕੇ ਦਿਖਾ ਦਿਓ, ਮੈਂ ਮੰਨ ਜੂੰਗਾ।
ਉਹ ਗੁਰਦੁਆਰੇ ਤਾਂ ਸਾਰੇ ਜਾਂਦੇ ਹੀ ਨੇ ਨਾ, ਗੁਰਦੁਆਰੇ ਤਾਂ ਸਾਰੇ ਜਾਂਦੇ ਹੀ ਨੇ।
ਭਾਜੀ ਗੁਰਦੁ ਭਾਜੀ ਗੁਰਦੁਆਰੇ ਵੋਟ ਬੈਂਕ ਲਈ ਜਾਂਦੇ ਆ, ਕਿਤੇ ਨਾ ਕਿਤੇ ਸਿੱਖਾਂ ਦੀ ਵੋਟ ਬਚਾਈਦੀ ਆ, ਸਮਝ ਗਏ? ਪਰ ਗੁਰੂ ਘਰ 'ਚ ਇਹਨਾਂ ਦੀ ਉਹ
ਨਹੀਂ, ਸਿਰਫ ਵੋਟ ਵੋਟਰ ਥੋੜੀ ਜਾਂਦੇ ਨੇ ਉੱਥੇ ਤਾਂ, ਲੋਕ ਆਮ ਲੋਕ ਵੀ ਤਾਂ ਜਾਂਦੇ ਨੇ ਨਾ ਗੁਰਦੁਆਰੇ ਦੇ ਵਿੱਚ।
ਭਾਜੀ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ, ਜਿਹੜਾ ਇਹਨਾਂ ਨੇ ਹੁਣ ਕੰਮ ਕੀਤਾ ਦਰ- ਦਰਬਾਰ ਸਾਹਿਬ ਬਿਠਾ ਕੇ ਜਿਹੜੇ ਇਹਨਾਂ ਨੇ ਨਮਾਜ਼ ਅਦਾ ਕਰਵਾਈ ਆ, ਉਹ 'ਚ ਤੁਸੀਂ ਦੇਖੋ ਨਾ ਗੁਰੂ ਗ੍ਰੰਥ ਸਾਹਿਬ ਵੱਲ ਤਾਂ ਉਹਨਾਂ ਦਾ ਮੂੰਹ ਹੀ ਨਹੀਂਗਾ। ਜਿੱਥੇ ਜਿੱਥੇ ਉਹਨਾਂ ਦੀ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਹੀ ਨਹੀਂ, ਫਿਰ ਇਹੋ ਜਿਹੇ ਬੰਦਿਆਂ ਨੂੰ ਆਪਾਂ ਕਿਉਂ ਅਨੁਮਤੀ ਦੇਣੀ? ਦੱਸੋ ਨਾ ਮੈਨੂੰ।
ਉਹ ਜੇ ਆਸਥਾ ਸੀਗੀ ਤਾਂ ਹੀ ਉੱਥੇ ਗਏ ਨਾ ਉੱਥੇ।
ਫਿਰ ਤਾਂ ਇਹਨਾਂ ਨੇ ਗੁ- ਭਾਜੀ ਕਿਹੜੀ ਆਸਥਾ?
ਨਹੀਂ ਆਪ ਤਾਂ ਅਸੀਂ ਫਿਰ ਸਾਹਮਣੇ।
ਸਾਂਝੀ ਵਾਰਤਾ ਦਾ ਹੀ ਸੰਦੇਸ਼ ਦੇਣ ਗਏ ਨਾ ਉੱਥੇ।
ਭਾਜੀ ਜਦੋਂ ਜਦੋਂ ਇੱਕ ਮਿੰਟ ਥਾਪੜ ਦਾ ਜਦੋਂ ਜਦੋਂ
ਇੱਕ ਮਿੰਟ, ਇੱਕ ਮਿੰਟ, ਮੈਂ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਤੁਸੀਂ ਮੈਨੂੰ ਸਵਾਲ ਕਰੋ ਜਾਂ ਮੈਂ ਤੁਹਾਡੇ ਕੋਲ ਆਵਾਂ, ਮੈਂ ਪਰਲੇ ਪਾਸੇ ਨੂੰ ਮੂੰਹ ਕਰਕੇ ਜਵਾਬ ਦਊਂਗਾ।
ਹਾਂ ਜਦੋਂ ਭਾਜੀ ਗੁਰੂ ਗ੍ਰੰਥ ਜਦੋਂ ਗੁਰੂ ਜਦੋਂ ਨਗਰ ਕੀਰਤਨ ਨਿਕਲਦਾ ਨਾ, ਗੁਰੂ ਗ੍ਰੰਥ ਸਾਹਿਬ ਜੀ ਨਿਕਲਦੇ ਨੇ, ਹਿੰਦੂਆਂ ਦੇ ਸਿਰ ਝੁੱਕ ਜਾਂਦੇ ਆ, ਗੋਡਿਆਂ ਭਾਰ ਹੋ ਜਾਂਦੇ ਆ।
ਇੱਕ ਮਿੰਟ, ਸਾਹਮਣੇ ਗੁਰੂ ਸਾਹਿਬ ਤਾਂ ਸਾਹਮਣੇ ਬੈਠੇ ਆ, ਆਪਾਂ ਮੂੰਹ ਉਧਰ ਨੂੰ ਕੀਤਾ ਆ।
ਕਦੀ ਮੁਸਲਮ ਸਮਾਜ ਦੇ ਦਿਖਾ ਦਿਓ, ਕਦੀ ਈਸਾਈ ਸਮਾਜ ਦੇ ਦਿਖਾ ਦਿਓ।
ਮਾਨ ਸਾਹਿਬ ਹੱਕ ਕਿਹਦਾ ਬਣੂਗਾ?
ਦੱਸੋ ਮਾਂ ਹੱਕ ਤਾਂ ਸਾਡਾ ਹਿੰਦੂ ਭਰਾਵਾਂ ਨਾਲ ਬਣਦਾ।
ਮਾਨ
ਫਿਰ ਤਾਂ ਇਹ ਦਸਵੇਂ ਪਾਤਸ਼ਾਹ
ਨਹੀਂ ਨਹੀਂ, ਫਿਰ ਸਾਨੂੰ ਇਜਾਜ਼ਤ ਮਿਲਣੀ ਚਾਹੀਦੀ, ਨਹੀਂ ਮਿਲਣੀ ਚਾਹੀਦੀ?
ਨਹੀਂ, ਹੱਕ ਤਾਂ ਚਲੋ ਸਾਰਿਆਂ ਦਾ ਹੀ ਆ, ਚਾਰ ਦਰਵਾਜ਼ੇ ਤਾਂ ਹੀ ਸੀਗੇ ਨਾ ਵੀ ਇੱਕ ਹਿੰਦੂ,
ਮਿਲ ਮਿਲਣੀ ਚਾਹੀਦੀ ਹੈ ਜੀ।
ਚਾਰ ਦਰਵਾਜ਼ੇ ਤਾਂ ਸ਼੍ਰੀ ਹਨੂੰਮਾਨ ਸ਼੍ਰੀ ਸੋਮਨਾਥ ਮੰਦਿਰ ਦੇ ਦਰਵਾਜ਼ੇ ਨੇ ਸਾਰੇ।
ਮੁਸਲਮਾਨ ਸਾਰੇ ਸੀਗੇ।
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹਨਾਂ ਨੇ ਉਦੋਂ ਸੋਮਨਾਥ ਜੀ ਮੰਦਿਰ ਦੇ ਜਿਹੜੇ ਦਰਵਾਜ਼ੇ ਸੀ ਉਹ ਲਿਆ ਕੇ ਉੱਥੇ ਲਾਏ ਨੇ।
ਚਲੋ ਚਲੋ ਫਿਰ ਇੱਕ ਕੰਮ ਹੋਰ ਕਰੋ, ਐਦਾਂ ਕਰੋ, ਆਪਾਂ ਮੱਕੇ ਚੱਲਦੇ ਹਾਂ, ਉੱਥੇ ਜਾ ਕੇ ਸ਼੍ਰੀ ਅਖੰਡ ਸਾਹਿਬ ਜੀ ਦਾ ਪਾਠ ਕਰਕੇ ਦਿਖਾਓ। ਚਲੋ ਕਰਾਓ,
ਕਰਾ ਦੇਣ, ਚਲੋ ਏਦਾਂ ਹੀ ਕਰਾ ਦੇਣ ਫਿਰ,
ਕਰਾ ਦੇ, ਕਦੀ ਵੀ ਨਹੀਂ ਹੋਊਗਾ ਭਾਜੀ,
ਕਰਾਓ, ਕਰਾਓ, ਚਲੋ
ਛੋਟੀ ਜਿਹੀ ਗੱਲ ਹੈ।
ਕਦੀ ਵੀ ਨਹੀਂ ਹੋਊਗਾ।
ਸਾਡੇ ਨਾਲ ਚਲੋ, ਦੁਰਗਿਆਣਾ ਮੰਦਿਰ ਅਸੀਂ ਕਰਾਉਂਦੇ ਹਾਂ।
ਮੈਂ ਦੱਸਾਂ, ਦਸਵੇਂ ਪਾਤਸ਼ਾਹ ਹੀ ਦੇਖੋ, ਅਕਾਲ ਪੁਰਖ ਦਾ ਰੂਪ ਸੀਗੇ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ। ਉਹ ਐਵੇਂ ਨਹੀਂ ਇੰਨੀ ਵੱਡੀ ਗੱਲ ਕਹਿ ਗਏ, ਕਹਿੰਦੇ ਸਰੋਂ ਦੇ ਤੇਲ ਨਾਲ ਬਾਂਹ ਲਬੇੜ ਲਓ ਤੇ ਤਿਲਾਂ ਦੀ ਬੋਰੀ 'ਚ ਪਾ ਦਿਓ, ਜਿੰਨੇ ਤਿਲ ਤੁਹਾਡੀ ਬਾਂਹ ਨੂੰ ਚਿਮੜਨ ਉਨੇ ਸੋਹਾਂ ਵੀ ਜੇ ਮੁਸਲਮਾਨ ਖਾਣ ਤੇ ਯਕੀਨ ਨਾ ਕਰੋ।
ਨਹੀਂ ਸਵਾਲ ਨਹੀਂ, ਹਾਂ ਤੁਸੀਂ ਗੱਲ ਗੱਲ ਸਮਝੋ ਨਾ, ਗੱਲ ਭਾਵਨਾ ਸਭ ਦੀ ਇੱਕੋ ਹੀ ਹੈ ਵੀ ਹੱਕ ਤਾਂ ਸਾਡਾ ਬਣਦਾ, ਸਾਂਝ ਤਾਂ ਸਾਡੇ ਨਾਲ ਬਣਦੀ ਹੈ, ਰਿਸ਼ਤੇਦਾਰੀਆਂ ਸਾਡੇ ਨਾਲ ਹੈ। ਜਦੋਂ ਪਹਿਲਾ ਬੱਚਾ ਪੈਦਾ ਹੁੰਦਾ ਸੀ, ਕਿਹਨੇ ਫੌਜ ਬਣਾਈ? ਸਨਾਤਨੀਆਂ ਨੇ ਬਣਾਈ ਨਾ। ਤੇ ਪਹਿਲਾ ਹੱਕ ਕਿਹਦਾ ਬਣਦਾ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦਾ ਵਾਰ ਦਾ ਪਾਠ ਕਰਦੇ ਸੀਗੇ। ਚਲੋ ਹੋਰ ਕੁਝ ਨਾ ਸੀ, ਸ਼੍ਰੀ ਹਨੂੰਮਾਨ ਚਾਲੀਸਾ ਨਹੀਂ ਕਰਾਉਣਾ ਚਾਹੁੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਨਵਰਾਤੇ ਆ ਰਹੇ ਨੇ ਨੌ ਅਪ੍ਰੈਲ ਤੋਂ, ਮਾਂ ਚੰਡੀ ਦਾ ਹੀ ਪਾਠ ਕਰਾ ਦੇਣ, ਚੰਡੀ ਦਾ ਵਾਰ ਦਾ ਪਾਠ ਕਰਾ ਦੇਣ, ਕੁਛ ਤਾਂ ਕਰਾਉਣ।
ਚੰਡੀ ਵਿਵਾਹ ਕਰਾ ਦੇ।
ਸਾਡੇ ਕੁਛ ਨਿਹੰਗ, ਮੈਂ ਵੀ ਵੀਡੀਓ ਪਿੱਛੇ ਦੇਖਿਆ ਸੋਸ਼ਲ ਮੀਡੀਆ ਤੇ ਆ ਰਹੇ ਨੇ, ਭਗਵਾਨ ਭੋਲੇਨਾਥ ਦਾ ਪਾਠ ਕਰਦੇ ਨੇ, ਧੂਣੇ ਤੇ ਬਹਿ ਕੇ ਮਾਂ ਦਾ, ਦੁਰਗਾ ਦਾ, ਆਦਿ ਸ਼ਕਤੀ ਸ਼ਾਲੀ ਉਹਦਾ ਪਾਠ ਕਰਦੇ ਨੇ। ਤੇ ਫਿਰ ਕਿਉਂ ਨਾ ਇਹ ਸ਼ੁਰੂਆਤ ਇਸ ਨਰਾਤੇ ਤੋਂ ਸ਼੍ਰੀ ਹਰਿਮੰਦਰ ਸਾਹਿਬ 'ਚ ਕਰਾਈ ਜਾਵੇ? ਕਿਉਂ ਨਾ ਕਰਾਈ ਜਾਵੇ, ਦੱਸੋ ਨਾ। ਕਿਆ ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਵੋਟਾਂ ਦੀ ਰਾਜਨੀਤੀ ਕਰਨਾ ਜਾਣਦੀ ਹੈ? ਜਦੋਂ ਤੋਂ ਦਿਲ ਕਰੇ ਡੇਰਾ ਸੱਚਾ ਸੌਦਾ ਬਾਬੇ ਨੂੰ ਮਾਫੀ ਦੇ ਦਿਓ, ਜਦੋਂ ਦਿਲ ਕਰੇ ਮੱਟੂ ਸ਼ੇਰਾ ਵਾਲੇ ਨੂੰ ਮਾਫੀ ਦੇ ਦਿਓ।
ਨਹੀਂ ਨਹੀਂ, ਦਰਅਸਲ ਨਾ
ਇੱਕ ਪਾਸੇ ਨਮਾਜ਼ ਅਦਾ ਕੀਤੀ ਜਾ ਰਹੀ ਹੈ, ਦੂਜੇ ਪਾਸੇ ਮੱਟੂ ਸ਼ੇਰਾ ਵਾਲਾ ਮਜ਼ਾਕ ਉਡਾ ਰਿਹਾ
ਦੇਖੋ ਨਾ ਇਹਦਾ
ਇੰਨੀ ਵੱਡੀ ਗੱਲ ਕਹਿ ਗਿਆ।
ਗੁਰੂਆਂ ਦਾ।
ਉਹ ਜ਼ੁਬਾਨ ਖੁੱਲ ਗਈ ਨਾ, ਤੁਸੀਂ ਗੱਲ ਨਹੀਂ ਸਮਝੇ।
ਹਾਂ,
ਉਹਨੇ ਦੇਖਿਆ ਵੀ ਇੱਥੇ ਜੇ ਨਮਾਜ਼ ਹੋ ਸਕਦੀ ਤਾਂ ਇਹਨਾਂ ਬਾਰੇ ਕੁਝ ਵੀ ਬੋਲਿਆ ਜਾ ਸਕਦਾ।
ਕੁਝ ਵੀ ਬੋਲਿਆ ਜਾਂਦਾ।
ਉਹਨੇ ਗੁਰੂ ਸਾਹਿਬ ਬਾਰੇ ਬੋਲਤਾ ਕਿ ਸੱਤ ਸਾਲ ਦਾ ਨਿਆਣਾ, ਨੌਂ ਸਾਲ ਦਾ ਨਿਆਣਾ, ਤੁਸੀਂ ਸਾਰਿਆਂ ਨੂੰ ਜਾਣਕਾਰੀ ਹੈ, ਮੈਨੂੰ ਬੋਲਣ ਦੀ ਲੋੜ ਨਹੀਂ। ਉਹ ਸ਼ਬਦ ਤਾਂ ਮੈਂ ਮੂੰਹੋਂ ਵੀ ਨਹੀਂ ਬੋਲ ਸਕਦਾ, ਮੇਰੇ ਲਈ ਪਾਪ ਹੈ, ਸਮਝੇ ਨਹੀਂ? ਮਤਲਬ ਆਪਾਂ ਜ਼ੁਬਾਨ ਖੋਲ ਰਹੇ ਹਾਂ ਉਹਨਾਂ ਦੀ, ਆਪਾਂ ਕਰ ਕੀ ਰਹੇ ਹਾਂ?
ਅੱਗੇ ਇਹ ਕਿੱਦਾਂ ਦਾ, ਇਹ ਕੀ ਹੈ? ਗੁਰਦੁਆਰਾ ਪ੍ਰਬੰਧਕ ਗੁਰੂ
ਫਿਰ ਤੁਸੀਂ ਦੱਸੋ ਇਹ ਭਾਈਚਾਰੇ ਵਾਲੀ ਗੱਲ ਕਰਦੇ ਪਏ ਨੇ।
ਸ਼੍ਰੀ ਗੁਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਆ ਕਲੱਬ ਬਣ ਕੇ ਰਹਿ ਗਈ ਹੈ? ਕਿਆ ਰਾਜਨੀਤਿਕ ਪਾਰਟੀ ਬਣ ਕੇ ਰਹਿ ਗਈ ਹੈ? ਜਿਹਦਾ ਦਿਲ ਵੋਟਾਂ ਦੀ ਰਾਜਨੀਤੀ ਦੇਖੀ, ਜਿੱਥੋਂ ਵੋਟਾਂ ਮਿਲਣੀਆਂ ਤਾਂ ਡੇਰਾ ਸੱਚਾ ਸੌਦਾ ਵਾਲਾ ਮਾਫ ਕਰ ਦਿਓ, ਪਹਿਲਾਂ ਦੋਸ਼ੀ ਕਰਾਰ ਦੇ ਦਿਓ। ਉਹਨੇ ਵੋਟਾਂ ਨਹੀਂ ਪਵਾਈਆਂ ਤਾਂ ਡੇਰਾ ਸੱਚਾ ਸੌਦਾ ਵਾਲਾ ਦੋਸ਼ੀ ਕਰਾਰ ਦੇ ਦਿੱਤਾ, ਅਗਰ ਉਹਨੇ ਵੋਟਾਂ ਪਵਾਉਣੀਆਂ ਦੀ ਸੰਬੰਧ ਬਣਾ ਲਏ ਤਾਂ ਉਹਨੂੰ ਮਾਫੀ ਦੇਤੀ। ਇੱਦਾਂ ਹੀ ਉਦੋਂ ਵੋਟਾਂ ਲੈਣੀਆਂ ਮੁਸਲਿਮ ਸਮਾਜ ਦੀਆਂ ਤਾਂ ਪਵਿੱਤਰ ਸਥਾਨ ਗੁਰੂ ਹਰਿਮੰਦਰ ਸਾਹਿਬ ਦੇ ਵਿੱਚ ਨਮਾਜ਼ ਅਦਾ ਕਰਾਤੀ।
ਉਹਦਾ ਸਤਿਕਾਰ ਕਰਦੇ ਹੋ?
ਜੋ ਇੱਦਾਂ ਹੀ ਮੱਟੋ ਸ਼ੇਰਾਂ ਨੇ ਗਲਤ ਬੋਲਿਆ ਤਾਂ ਉਹਨੂੰ ਵੋਟਾਂ ਲੈਣ ਦੀ ਖਾਤਰ ਮਾਫੀ ਦੇਤੀ। ਇੱਦਾਂ ਕਿਉਂ? ਇਹ ਆਪਾਂ ਧਰਮ ਸਥਾਨ ਚਲਾ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇੱਕ ਕਲੱਬ ਚਲਾ ਰਹੀ ਹੈ? ਸਵਾਲ ਉੱਠ ਰਿਹਾ ਲੋਕਾਂ ਦੇ ਮਨ 'ਚ।
ਨਹੀਂ, ਉਹਦਾ ਸਤਿਕਾਰ ਕਰਦੇ ਹੋ?
ਲੋਕ ਸੋਸ਼ਲ ਮੀਡੀਆ ਦੇ ਵਿੱਚ ਗੁਰੂ ਘਰਾਂ ਦਾ ਇਹ ਨਾ ਗੱਲ ਕਰੋ ਪਲੀਜ਼, ਇਹ ਨਾ ਗੱਲ ਕਰੋ।
ਬਿਲਕੁਲ ਕਰਦੇ ਆ ਜੀ।
ਗੁਰੂ ਘਰਾਂ ਦੇ ਵਿੱਚ ਜਿੰਨਾ ਵਿਸ਼ਵਾਸ ਸਨਾਤਨੀਆਂ ਦਾ ਹੋਊਗਾ, ਕਿਸੇ ਦਾ ਵੀ ਹੋਊਗਾ। ਅੱਜ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੱਤਰ ਪਰਸੈਂਟ ਆਬਾਦੀ ਜਦੋਂ ਲੋਕ ਮੱਥਾ ਟੇਕਣ ਜਾਂਦੇ ਹੋਣੇ ਸ਼ਰਧਾ ਦੇ ਨਾਲ, ਤਾਂ ਸਨਾਤਨੀ ਦੇ ਧਰਮ ਦੇ ਲੋਕ ਜਾਂਦੇ ਹੋਣੇ। ਇਹ ਨਾ ਗੱਲ ਕਰੋ ਪਲੀਜ਼, ਵਿਸ਼ਵਾਸ ਦੀ ਗੱਲ ਨਾ ਕਰੋ। ਮੈਂ ਫਿਰ ਕਹਿ ਰਿਹਾ, ਸਾਡੇ ਤਾਂ ਰਿਸ਼ਤੇ ਸਾਂਝੇ ਨੇ। ਹਿੰਦੂਆਂ ਦੀ ਜਦੋਂ ਕੁੜੀਆਂ ਸਿੱਖਾਂ ਦੇ ਵਿਆਹੀ ਜਾਂਦੀਆਂ, ਸਿੱਖਾਂ ਦੀ ਕੁੜੀਆਂ ਜਦੋਂ ਹਿੰਦੂਆਂ 'ਚ ਵਿਆਹੀ ਜਾਂਦੀਆਂ ਨਾ, ਸਵਾਲ ਇਹ ਨਹੀਂ ਕੀਤਾ ਜਾਂਦਾ ਵੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਫੇਰੇ ਲਿੱਤੇ ਜਾਣਗੇ ਜਾਂ ਹਵਨ ਜੱਗ ਦੇ ਫੇਰੇ ਲਿੱਤੇ ਜਾਣਗੇ। ਕਦੀ ਇਸ ਗੱਲ ਦੇ ਰਿਸ਼ਤੇ ਵੀ ਨਹੀਂ ਟੁੱਟੇ ਵੀ ਨਾ ਜੀ ਨਾ ਅਸੀਂ ਤਾਂ ਫੇਰੇ ਲੈਣੇ ਆ ਜਾਂ ਪਵਿੱਤਰ ਗ੍ਰੰਥ ਸਾਹਿਬ ਦੇ ਲੈਣੇ।
ਇਸ ਗੱਲ ਤੇ ਕਦੀ ਰਿਸ਼ਤਾ ਨਹੀਂ।
ਜੇ ਕੋਈ ਕਹਿੰਦਾ ਹਵਨ ਦੇ, ਕਿਉਂ ਕਹਿੰਦਾ ਤੁਸੀਂ ਜੋ ਮਰਜ਼ੀ ਕਰਾ ਲਓ। ਕਿਸੇ ਵੇਲੇ ਤਾਂ ਇਹ ਵੀ ਹੁੰਦਾ ਪਵਿੱਤਰ ਗ੍ਰੰਥ ਸਾਹਿਬ ਦੇ ਫੇਰੇ ਲਿੱਤੇ ਜਾਂਦੇ, ਹਵਨ ਜੱਗ ਦੇ ਫੇਰੇ ਲੈ ਲਿੱਤੇ ਜਾਂਦੇ ਨੇ। ਦੱਸੋ, ਇਹ ਸਾਂਝੀ ਵਾਰਤਾ ਹੈ ਜਿਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪਹਿਲਾਂ ਵੀ ਕੀਤੀ ਗਈ ਸੀ ਖਰਾਬ।
ਸਭ ਤੋਂ ਵੱਡਾ ਪ੍ਰੂਫ ਹੈ ਯਾਰ, ਸਾਡੇ ਸ਼ਮਸ਼ਾਨ ਘਾਟ ਅੱਜ ਤੱਕ ਸਾਂਝੇ ਨੇ। ਗੁਰੂ ਸਾਹਿਬ ਨੇ ਕੋਈ ਅਲੱਗ ਮੈਸੇਜ ਥੋੜੀ ਦਿੱਤਾ ਕਿ ਤੁਸੀਂ ਇਸ ਪੱਧਤੀ ਨਾਲ ਨਹੀਂ ਆਪਣਾ ਸੰਸਕਾਰ ਕਰਨੇ, ਇਸ ਪੱਧਤੀ ਨਾਲ ਕਰਨੇ।
ਚਲੋ ਇੱਕ ਗੱਲ ਹੋਰ, ਮੈਂ ਬੜੀ ਬੜੀ ਖੁੱਲੀ ਗੱਲ ਦੱਸਾਂ, ਸਾਡੇ ਬੱਚਿਆਂ 'ਚ ਵੀ ਇੱਕ ਮੈਸੇਜ ਆਉਂਦਾ, ਬੜਾ ਕਲੀਅਰ ਮੈਸੇਜ ਆ।
ਹਾਂਜੀ ਜੀ,
ਕਿਸੇ ਸਿੱਖ ਘਰ ਦੇ ਵਿੱਚ ਸ਼੍ਰੀ ਅਖੰਡ ਸਾਹਿਬ ਦਾ ਪਾਠ ਰਖਾਇਆ ਜਾਂਦਾ ਨਾ, ਉੱਥੇ ਹਿੰਦੂ ਫੈਮਲੀਆਂ ਵੀ ਜਾਂਦੀਆਂ, ਬੱਚੇ ਵੀ ਜਾਂਦੇ ਆ।
ਬਿਲਕੁਲ।
ਕਦੀ ਹਿੰਦੂ ਫੈਮਿਲੀ ਜਾਂ ਬੱਚਾ ਕੋਈ ਸਾਡਾ ਇਹ ਖਾਨ ਗੁਰੂ ਘਰ ਦਾ ਪ੍ਰਸ਼ਾਦ ਖਾਣ ਨੂੰ ਮਨਾ ਨਹੀਂ ਕਰਦਾ ਵੀ ਮੈਂ ਨਹੀਂ ਖਾਣਾ।
ਹੂੰ
ਇੱਦਾਂ ਹੀ ਜਦੋਂ ਸਾਡੇ ਘਰੇ ਮਾਈ ਦਾ ਕੀਰਤਨ, ਮਾਂ ਦਾ ਜਾਗਰਣ, ਮਾਂ ਦੀ ਚੌਂਕੀ ਰੱਖੀ ਹੋਵੇ, ਤਾਂ ਕੋਈ ਸਿੱਖ ਪਰਿਵਾਰ ਦਾ ਬੱਚਾ ਜਾਂ ਵਿਅਕਤੀ ਇਹ ਚੀਜ਼ ਮਨਾ ਨਹੀਂ ਕਰਦਾ ਵੀ ਮੈਂ ਮਾਂ ਦੇ ਘਰ ਦਾ ਪ੍ਰਸ਼ਾਦ ਨਹੀਂ ਖਾਣਾ, ਮਾਂ ਦਾ ਭੰਡਾਰੇ ਦਾ ਪ੍ਰਸ਼ਾਦ ਨਹੀਂ ਖਾਣਾ। ਇਹ ਹੈਗੀ ਸਾਂਝੀ ਵਾਰਤਾ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਨਾ ਤਾਂ ਕੋਈ ਵੀ ਨਹੀਂ ਕਰਦਾ ਪ੍ਰਸ਼ਾਦ
ਨਹੀਂ ਨਹੀਂ, ਤੁਸੀਂ
ਨਹੀਂ ਭਾਜੀ, ਕਰਦੇ ਨੇ,
ਨੂੰ, ਪ੍ਰਸ਼ਾਦ ਨੂੰ ਤਾਂ ਮਨਾ।
ਮੈਂ ਤੁਸੀਂ ਇਹ ਮੁਸਲਿਮ ਧਰਮ ਦੇ ਵਿੱਚ, ਈਸਾਈ ਧਰਮ 'ਚ ਹੈ, ਕਿਸੇ ਦੂਸਰੇ ਧਰਮ ਦੇ ਸਥਾਨ ਦਾ ਪ੍ਰਸ਼ਾਦ ਨਹੀਂ ਖਾਂਦੇ।
ਇਹ ਕਰਦੇ ਨੇ, ਇਹ ਕਰਦੇ ਨੇ,
ਜਿਹੜੀ ਗੱਲ ਸਿੱਧੀ ਹੈ, ਸਾਡੀ ਇਹ ਸਾਡੀਆਂ
ਮੱਥਾ ਟੇਕ ਲੈਣਗੇ, ਪ੍ਰਸ਼ਾਦ ਨਹੀਂ ਖਾਣਗੇ,
ਪ੍ਰਸ਼ਾਦ ਨਹੀਂ ਖਾਣਗੇ।
ਸਾਂਝੀਆਂ ਵਾਰਤਾਂ ਨੇ। ਜਾਂ ਮੱਥੇ ਵੀ ਟਿੱਕੇ ਜਾ ਰਹੇ ਨੇ, ਸਿਰਫ ਮੈਂ ਤੁਹਾਨੂੰ ਫੇਰ ਕਹਿ ਰਿਹਾ, ਵੋਟਾਂ ਦੀ ਰਾਜਨੀਤੀ ਕਰਕੇ
ਕੋਈ ਫਰਕ ਹੀ ਨਹੀਂ ਹੈ।
ਹਾਂ ਹਾਂ।
ਟਿੱਕੇ ਜਾ ਰਹੇ ਨੇ। ਬਿਲਕੁਲ ਮੈਂ ਜਿਹੜੀ ਗੱਲ ਕਹਿ ਰਿਹਾ, ਸਾਂਝ ਤਾਂ ਸਾਡੇ ਨਾਲ ਹੋਣੀ ਚਾਹੀਦੀ ਸੀ।
ਹੁਣ ਆ ਫਿਰ ਅੱਗੇ ਇਸ ਦੀ ਪੈਰਵਾਈ ਕੀ ਕਰੋਗੇ? ਇਸ ਚਿੱਠੀ ਦੀ ਜੋ ਤੁਸੀਂ ਆ ਲਿਖੀ ਹੈ ਐਸਜੀਪੀਸੀ ਪ੍ਰਧਾਨ ਨੂੰ, ਇਹਦੀ ਪੈਰਵਾਈ ਕੀ ਕਰੋਗੇ ਤੁਸੀਂ?
ਅੱਜ ਤਾਂ ਗੱਲ ਰਜੀਵ ਟੰਡਨ ਕਰ ਰਿਹਾ, ਗੋਰਾ ਥਾਪਰ ਕਰ ਰਿਹਾ, ਪਵਨ ਮਾਨ ਕਰ ਰਿਹਾ, ਸਾਰੇ ਕਰ ਰਹੇ ਆ।
ਹਾਂ ਹਾਂ ਹਾਂ।
ਆਉਣ ਵਾਲੇ ਦਿਨਾਂ ਵਿੱਚ ਹਰ ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁੱਛੇਗਾ, ਸੁਖਬੀਰ ਬਾਦਲ ਜੀ ਨੂੰ ਪੁੱਛੇਗਾ, ਜਿਹੜੇ ਇਹਨਾਂ ਦੇ ਬਿਲਕੁਲ ਆਕਾ ਨੇ।
ਹੂੰ
ਮੈਂ ਤਾਂ ਕਹਾਂਗਾ ਸ਼੍ਰੋਮਣੀ ਅਕਾਲੀ ਦਲ 'ਚ ਜਿਹੜੇ ਸਾਡੇ ਹਿੰਦੂ ਸਮਾਜ ਦੇ ਲੋਕ ਬੈਠੇ ਨੇ, ਅਨਿਲ ਜੋਸ਼ੀ ਜੀ ਬੈਠੇ ਨੇ, ਉਹ ਕਿਉਂ ਨਹੀਂ ਸਵਾਲ ਚੱਕਦੇ?
ਹੂੰ
ਉਹਨਾਂ ਦੇ ਮੂੰਹ ਕਿਉਂ ਬੰਦ ਆ?
ਉਹਨਾਂ ਦੇ ਮੂੰਹ ਕਿਉਂ ਬੰਦ ਨੇ? ਕਿਆ ਆਪਾਂ ਲਾਲਚ ਕਰਕੇ ਮੂੰਹ ਬੰਦ ਕਰਕੇ ਬੈਠੇ ਹਾਂ? ਕਿਉਂ ਨਹੀਂ ਸੁਖਬੀਰ ਬਾਦਲ ਜੀ ਨੂੰ ਪੁੱਛਦੇ ਵੀ ਮਹਾਰਾਜ ਵੀ ਹੱਕ ਹੱਕ ਤਾਂ ਸਾਡਾ ਬਣਦਾ ਸੀਗਾ, ਤੁਸੀਂ ਆਹ ਕੀ ਕਰ ਰਹੇ ਹੋ?
ਹੂੰ
ਕਿਉਂ ਨਹੀਂ Darbar Sahib ਦੇ ਵਿੱਚ, ਕਿਉਂ ਨਹੀਂ ਹਰਿਮੰਦਰ ਸਾਹਿਬ ਦੇ ਵਿੱਚ ਮਾਂ ਦੀ ਚੌਂਕੀ ਕਰਾਈ ਜਾਂਦੀ? ਕਿਉਂ ਨਹੀਂ ਸ਼੍ਰੀ Hanuman Chalisa ਦਾ ਪਾਠ ਕਰਾਇਆ ਜਾਂਦਾ? ਕਿਉਂ ਨਹੀਂ ਮਾਂ ਦੀਆਂ ਕੰਜਕਾਂ ਬਿਠਾਈਆਂ ਜਾਂਦੀਆਂ? ਨਵਰਾਤੇ ਆ ਰਹੇ ਨੇ, ਕੰਜਕਾਂ ਬਿਠਾਈਆਂ ਜਾਣ। ਦੇਣ ਜਿਹੜਾ ਆਮੰਤਰਿਤ, ਜਿਹੜਾ ਨਿਮੰਤਰਣ ਆਪਾਂ ਨਮਾਜ਼ ਅਦਾ ਕਰਨ ਲਈ ਦਿੱਤੇ ਜਾਂਦੇ।
ਪਰ ਫਿਰ ਇਹ ਵੀ ਨਾਲ ਮੰਗ ਕਰਦੇ ਹੋ ਕਿ ਜੋ ਚੀਜ਼ ਹੋਵੇ ਫਿਰ ਦੋਨੋਂ ਪਾਸੇ ਹੋਵੇ।
ਵੈਸੇ ਪਵਨ ਮਾਨ ਜੀ ਨੇ ਕੱਲ ਗੱਲ ਕਰਦੇ ਬੈਠੇ ਬੈਠੇ ਮੈਨੂੰ ਕਹਿੰਦੇ ਵੀ ਜਿਹੜਾ ਨਿਮੰਤਰਣ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਮੁਸਲਿਮ ਸਮਾਜ ਨੂੰ ਨਮਾਜ਼ ਅਦਾ ਕਰਨ ਲਈ ਦਿੱਤਾ ਗਿਆ ਵਾ, ਉਹ ਨਿਮੰਤਰਣ ਤਾਂ ਤੁਹਾਡਾ ਬਣਦਾ ਸੀਗਾ, ਵੀ ਉਹ ਤਾਂ ਤੁਹਾਨੂੰ ਕਹਿਣਾ ਚਾਹੀਦਾ ਸੀਗਾ ਸਨਾਤਨ ਧਰਮ ਦੇ ਲੋਕਾਂ ਨੂੰ ਵੀ ਆ ਕੇ ਇੱਥੇ ਮਾਂ ਦੇ ਨਰਾਤੇ ਤੇ ਮਾਂ ਦੀ ਚੌਂਕੀ ਕਰ ਲਓ, ਮਾਂ ਦੀਆਂ ਕੰਜਾਂ ਖੋਲੋ, ਨਵਰਾਤਿਆਂ ਦੀ ਮਾਂ ਦੇ ਵਰਤ ਤੋੜੋ।
ਮੈਂ ਕਹਿਣਾ, ਪਰ ਨਾਲ ਇਹ ਵੀ ਤੁਸੀਂ ਮੰਨਦੇ ਹੋ, ਇਹ ਵੀ ਕਹਿੰਦੇ ਹੋ ਕਿ ਦੋਨੋਂ ਪਾਸਿਓਂ ਜਿਹੜੀ ਹੈ ਸਾਂਝੀ ਵਾਰਤਾ ਦੀ ਗੱਲ ਹੋਵੇ, ਮੰਦਰਾਂ ਦੇ ਵਿੱਚੋਂ ਵੀ ਹੋਵੇ ਤੇ ਗੁਰਦੁਆਰਿਆਂ 'ਚੋਂ ਵੀ ਹੋਵੇ।
ਬਿਲਕੁਲ, ਸਾਨੂੰ ਇਤਰਾਜ਼ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ।
ਹਾਂ
ਮੈਂ ਫਿਰ ਕਹਿ ਰਿਹਾ, ਗੁਰੂ ਸਾਡੇ ਜਿੰਨੇ ਵੀ ਦੱਸੇ ਗੁਰੂ ਹੋਏ ਨੇ, ਹਿੰਦੂਆਂ ਦੇ ਮਾਵਾਂ ਦੇ ਪੇਟਾਂ 'ਚੋਂ ਪੇਟ 'ਚੋਂ ਜਨਮ ਲਿੱਤਾ ਜਿਨ੍ਹਾਂ ਨੇ ਲਿੱਤਾ, ਸਾਡੇ ਨੇ ਗੁਰੂ।
ਹਾਂ
ਇਹ ਤਾਂ ਅਸੀਂ ਲੋਕ ਨਾ ਢਿੱਲ ਵਰਤਦੇ ਨੇ ਤਾਂ ਕਹਿੰਦੇ ਸਾਡੇ ਸਾਡੇ ਸਾਡੇ, ਨਾ ਦੱਸੇ ਗੁਰੂ ਸਾਡੇ, ਅਸੀਂ ਗੁਰੂਆਂ ਦੇ।
ਹਾਂ ਹਾਂ
ਸਿੱਖ ਸਮਾਜ ਸਾਡਾ, ਹਿੰਦੂ ਸਮਾਜ ਵੀ ਸਾਡਾ, ਅਸੀਂ ਇਹਨਾਂ ਦੇ, ਉਹ ਸਾਡੇ।
ਜੀ ਜੀ। ਆ ਚਰਚਾ ਜਿਹੜੀ ਹੈ ਛਿੜੀ ਹੈ ਕਿ ਹਨੂੰਮਾਨ ਚਾਲੀਸਾ ਜਿਹੜੀ ਹੈ ਪੜ੍ਹਨ ਦਿੱਤੀ ਜਾਵੇ, ਪਰ ਕਹਿੰਦੇ ਕਿ ਅਸੀਂ ਦੋਨੋਂ ਪਾਸਿਆਂ ਦੀ ਗੱਲ ਕਰਦੇ ਹਾਂ, ਮੰਦਰਾਂ ਤੋਂ ਵੀ ਅਸੀਂ ਸਿੱਖਾਂ ਦੇ ਪ੍ਰਤੀ ਗੱਲ ਕਰਦੇ ਹਾਂ ਤੇ ਉੱਥੋਂ ਵੀ ਜਿਹੜੀ ਹੈ ਦੂਜੇ ਪਾਸਿਓਂ ਵੀ ਉਹ ਗੱਲ ਹੋਣੀ ਚਾਹੀਦੀ ਹੈ। ਤਾਂ ਜਿਹੜੇ ਅਪਡੇਟਸ ਨਾਲ ਜੁੜੋ, ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।